ਆਹ ਤੁਹਾਨੂੰ ਨਾ ਡੈਰੀ ਦੇ ਵਿੱਚੋਂ ਤੋਕੜ ਗੱਬਣ ਛੇ ਕਿਲੋ ਦੁੱਧ, ਢਾਈ ਮਹੀਨਿਆਂ ਦੀ ਗੱਬਣ ਆ ਗਈ।
ਟੀਕਾ ਨਹੀਂ ਲਾਉਣਾ ਜੀ, ਕੋਈ ਚਾੜ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਥਾਪੀ ਮਾਰ ਕੇ ਬਹਿ ਜਾਓ।
ਆਹ ਫੇਰ ਦੱਸਾਂ ਮੈਂ ਤੁਹਾਨੂੰ, ਇਹ ਦੂਜਾ ਸੂਆ ਦਸ ਦਾ ਕਰਿਆ ਸੀ ਅਠਵੰਜਾ ਹਜ਼ਾਰ, ਪਰ ਪਚਵੰਜਾ ਹਜ਼ਾਰ ਰੁਪਏ ਦੀ ਆਹ ਤੁਹਾਨੂੰ ਮਿਲ ਜੂ। ਅਠਾਰਾਂ ਕਿਲੋ ਤਿਆਰ ਦੁੱਧ ਵਾਲੀ ਜਿਹੜੀ ਗਾਂ ਆ ਗਈ ਸਾਡੇ ਕੋਲ, ਥਾਂ ਥੋੜਾ ਜਿਹਾ ਭੀੜਾ ਤਾਂ ਕਰਕੇ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕਮਲ ਸ਼ਰਮਾ ਦੀ ਡੈਰੀ ਦੇ ਵਿੱਚ ਪਹੁੰਚੇ ਹੋਏ ਆ। ਮਿੱਤਰੋ, ਜਿਹੜੀ ਥਾਂ ਤੇ ਇਹ ਡੈਰੀ ਆ ਗਈ ਨਾ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ, ਇਹ ਸ਼ਹਿਰ ਦੇ ਵਿੱਚ ਰਹਿ ਜਾਂਦੀ ਹੈ ਡੈਰੀ। ਬਾਕੀ ਨਾ ਜਾਣਕਾਰੀ ਆਪਾਂ ਤੁਹਾਨੂੰ ਚਾਰ ਨਗਾਂ ਦੀ ਲੈ ਕੇ ਦੇਵਾਂਗੇ। ਇਧਰਲੇ ਪਾਸੇ ਜਿਹੜੇ ਹੈਗੇ ਪਸ਼ੂ ਬਾਈ ਦੇ ਦੁੱਧ ਤੇ ਲਾਏ ਹੋਏ ਆ, ਤੇ ਇਧਰਲੇ ਪਾਸੇ ਜਿਹੜੇ ਹੈਗੇ ਨਾ ਹੋਰ ਵੀ ਜਿਹੜੀਆਂ ਹੈਗੀਆਂ ਮੱਝਾਂ ਖੜੀਆਂ ਨੇ। ਬਾਕੀ ਗਾਵਾਂ ਜਿਹੜੀਆਂ ਹੈਗੀਆਂ ਬਾਈ ਕੋਲੋਂ, ਲੰਮੀ ਨਿਗਾਹ ਮਾਰ ਲਓ, ਪਰਲੇ ਪਾਸੇ ਖੁੱਲੀਆਂ ਬੈਠੀਆਂ ਨੇ। ਬਾਕੀ ਨਾ ਆਹ ਜਿਹੜੀ ਹੈਗੀ ਹੈ ਨਾ ਪਹਿਲੇ ਨੰਬਰ ਦੇ ਉੱਤੇ ਸੂਣ ਵਾਲੀ ਮੱਝ, ਤੇ ਦੂਜੇ ਨੰਬਰ ਦੇ ਉੱਤੇ ਆ ਗਈ ਤੋਕੜ ਗੱਭਣ ਤੇ ਦੋ ਗਾਵਾਂ। ਆ ਵੀ ਕਮਲ ਕਿਰਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਸ਼ਰਮਾ ਜੀ?
ਬਹੁਤ ਵਧੀਆ ਜੀ, ਬਾਰੀ
ਚੜ੍ਹਦੀ ਕਲਾ। ਆ ਧੁੱਪੇ ਦਾ ਮੰਦਾ ਇੱਧਰ ਹੋ ਜਾ ਮਾੜਾ, ਬਾਹਲਾ ਗੋਲ ਮੋਲ ਜਿਹਾ ਚਮਕਦਾ ਤੂੰ, ਤੈਨੂੰ ਮੈਂ ਦੱਸਾਂ ਗੱਲ, ਇੱਥੇ ਜੇ ਆ ਜਾ। ਇੱਕ ਤਾਂ ਗੱਲਾਂ ਪਤਾ ਨਹੀਂ ਕੀ ਖਾਂਦਾ, ਲਾਲ ਲਾਲ ਕਰੀ ਬੈਠਾ। ਕਮਲ ਕਿਵੇਂ ਆ?
ਬਹੁਤ ਵਧੀਆ ਜੀ।
ਡਿਟੇਲ ਆਪਣੇ ਜਿੱਥੇ ਡੇਅਰੀ ਫਾਰਮ ਆ ਗਿਆ।
ਆਪਣੇ ਤਲਵੰਡੀ ਸਾਬੋ ਜੀ, ਖਾਂਡਾ ਚੌਂਕ ਕੋਲੇ, ਜਿੰਦਲ ਹਸਪਤਾਲ ਦੇ ਨਾਲ ਹੀ ਪੰਜ ਨੰਬਰ ਗਲੀ ਚੜ੍ਹਦੀ ਹੈ।
ਪੰਜ ਨੰਬਰ ਗਲੀ,
ਹਾਂ, ਆਪਣੇ ਫਾਰਮ ਤੇ ਆ ਕੇ ਮੁੱਕਦੀ ਹੈ ਗਲੀ ਉਹ।
ਠੀਕ ਆ।
ਹਾਂਜੀ।
ਅੱਛਾ ਸ਼ਰਮਾ ਜੀ, ਜੇ ਗੱਲ ਕਰ ਲਈਏ ਇਸ ਕਿੱਤੇ ਦੇ ਨਾਲ ਜੁੜੇ ਹੋਇਆਂ ਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ?
ਹੂੰ ਪੰਜ ਸਾਲ ਹੋ ਗਏ ਆਪਣੇ ਨੂੰ।
ਪੰਜ ਸਾਲ।
ਹਾਂਜੀ।
ਤੇ ਹੁਣ ਟੋਟਲ ਲਾ ਕੇ ਜਿਹੜੇ ਹੈਗੇ ਕਿੰਨੇ ਕਰ ਲਏ ਫਾਰਮ ਤੇ?
ਆਪਣੇ ਹੋਣਗੇ ਸੱਠ ਤੋਂ ਪੈਂਹਠ।
ਠੀਕ ਹੈ, ਵੱਡੇ ਛੋਟੇ ਸਾਰਾ ਕੁਝ ਵਿੱਚ ਲਾ ਕੇ।
ਹਾਂਜੀ। ਨਹੀਂ, ਛੋਟੇ ਤਾਂ ਅੱਡ ਹੀ ਰਹਿ ਗਏ, ਵੱਡੇ ਨਹੀਂ ਜੀ। ਹਾਂ ਹਾਂ, ਉਹ ਪਰਲੇ ਪਾਸੇ ਡੇਅਰੀ ਆਪਣੀ।
ਅੱਛਾ, ਆ ਇੱਕ ਡੇਅਰੀ ਤੇਰੀ ਤੁਹਾਡੀ ਪਰਲੇ ਪਾਸੇ ਵੀ ਆ ਗਈ। ਅੱਛਾ, ਜੇ ਹੁਣ ਆਪਾਂ ਪਹਿਲੇ ਨੰਬਰ ਤੋਂ ਆਪਾਂ ਜਾਣਕਾਰੀ ਲੈਣੀ ਸ਼ੁਰੂ ਕਰਾਂ ਮੈਂ, ਜਿਹੜੀ ਤੇਰੇ ਕੋਲੇ ਆਹ ਪਹਿਲੇ ਨੰਬਰ ਦੇ ਉੱਤੇ ਝੋਟੀ ਆ ਗਈ ਹਨਾ, ਸ਼ਾਹ ਕਾਲੀ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ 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 ਹਾਂ। ਸੂਆ ਦਾ ਦੂਜਾ ਸੂਣਾ ਜੀ ਝੋਟੀ ਨੇ।
ਦੂਜਾ ਸੂਆ ਸੂਣਾ, ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂਜੀ। ਇਹ ਹੁਣ ਜੀ ਦਸ ਕੁ ਦਿਨ ਦਾ ਜਮਾਂ ਆਰਾਮ ਨਾਲ ਲਊਗੀ, ਉੱਤੇ ਜਾ ਕੇ ਅਗਲੇ ਦੀ ਉਹ ਹੈ ਨਾ, ਜਿਵੇਂ ਅਗਲਾ ਸਾਫ ਥਾਂ ਤੇ ਰੱਖੋ, ਜਿਵੇਂ ਮਤਲਬ ਕਿ ਸੌਖੀ ਰਹਿੰਦਾ ਪਸ਼ੂ, ਉਹਦਾ ਉਸ ਹਿਸਾਬ ਨਾਲ, ਜਿਵੇਂ ਔਖਾ ਖੜਾ ਰਿਹਾ ਪਸ਼ੂ ਪਹਿਲਾਂ ਵੀ ਸੂ ਸਕਦਾ।
ਦਸ ਕੁ ਦਿਨ। ਠੀਕ ਹੈ, ਹਾਂ ਹਾਂ, ਪਹਿਲਾਂ ਵੀ ਸੂ ਪੈਂਦਾ।
ਦਸ ਦਿਨ ਦਾ ਜਮਾਂ ਪੱਕੇ।
ਕਿੰਨਾ ਦੁੱਧ ਪਾ ਦੂ ਤੇਰੀ ਆਹ ਝੋਟੀ?
ਦੁੱਧ ਦਸ ਕਿਲੋ ਪਾਊਗੀ, ਦਸ ਗਿਆਰਾਂ।
ਅੱਛਾ, ਕਿੰਨਵਾਂ ਸੂਆ ਬਈ?
ਸੂਆ ਦੂਜਾ ਸੂਣਾ ਜੀ।
ਅੱਛਾ, ਦੂਜਾ ਸੂਆ ਸੂਗੀ, ਦਸ ਕਿਲੋ ਦੁੱਧ ਖੁੱਲਾ ਪਾ ਦੂ, ਕੋਈ ਤੇਰਾਂ ਨਹੀਂ ਕੋਈ ਚੌਦਾਂ ਨਹੀਂ ਹਨਾ।
ਹਾਂਜੀ, ਦਸ ਕਿਲੋ ਜਮਾਂ ਖੁੱਲਾ, ਬਾਕੀ ਅਗਲੀ ਸੇਵਾ। ਨਹੀਂ ਕੋਈ ਉਹ ਨਹੀਂ, ਫਿਰ ਵੱਧ ਕੇ ਜਾਵਾਂ ਕੋਈ ਫਾਇਦਾ ਕੀ ਜੋ ਘੱਟ ਕੱਢੇ ਜਾ ਕੇ ਪਸ਼ੂ।
ਸਹੀ ਗੱਲ ਆ।
ਹਾਂ
ਬਾਕੀ ਆਏ ਆ ਨਾ ਵੀ ਕਿਲੋ ਡੂਢ ਕਿਲੋ ਦੁੱਧ ਵੱਧ ਕੱਢੇ ਜਾ ਅਗਲੇ ਜਾ ਕੇ, ਫੇਰ ਹੀ ਸ਼ਾਬਾਸ਼ੀ ਮਿਲਦੀ ਹੈ।
ਹਾਂ ਹਾਂਜੀ ਹਾਂ।
ਤੇ ਦੁੱਧ ਨਾਲ ਤਾਂ ਪਸ਼ੂ ਵਿਕਦਾ ਨਹੀਂ, ਦੇਖ ਗੱਪ ਮਾਰੇ ਨਾਲ ਹਨਾ।
ਨਹੀਂ ਵਿਕਦਾ, ਨਹੀਂ ਵਿਕਦਾ।
ਲੈ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ। ਲੈ ਵੀ ਆਹ ਦੇਖ ਲਓ, ਸਿੰਗ ਸੁੰਗ ਤਾਂ ਹੈਗਾ ਪੂਰੇ ਕੁੰਡੇ, ਇਹ ਧੁੱਪ ਜ਼ਰੂਰ ਪਊਗੀ ਮਾੜਾ ਜਿਹਾ, ਤੁਸੀਂ ਹਿਸਾਬ ਲਾ ਲਿਓ ਉਹ ਜਿਹਾ। ਬਾਕੀ ਨਾ ਲੇਵਾ ਜਿਹੜਾ ਹੈਗਾ ਕਰਮ ਵਾਲੀ ਦਾ ਤੁਹਾਨੂੰ ਮੈਂ ਦਿਖਾ ਦਿੰਦਾ, ਲੇਵੇ ਤੋਂ ਜਿਹੜੀ ਹੈਗੀ ਜਮਾ ਬੰਦ ਲੇਵੇ ਵਾਲੀ ਰਹੂਗੀ, ਸਾਫ ਆ, ਥਣ ਥੁਣ ਜਿਹੜੇ ਹੈਗੇ ਓਕੇ ਆ। ਇਹ ਆਹ ਦੇਖ ਲਓ। ਲੈ ਚੱਲ ਲੰਮੀ, ਲੈ ਚੱਲ, ਲੈ ਜਾ ਲੈ ਜਾ, ਇੱਧਰ ਤਾਂ ਧੁੱਪ ਹੀ ਪਈ ਜਾਂਦੀ ਆ ਹਜੇ ਤਾਂ।
ਚੱਲ ਵੀ ਚੱਲ ਕਰਾ, ਸਿੰਗ ਦੇਖ ਲਓ। ਲੈ ਵੀ ਮਿੱਤਰੋ, ਆਹ ਝੋਟੀ ਨੇ ਨਾ ਦੂਜਾ ਸੂਆ ਸੂਣਾ ਝੋਟੀ ਨੇ। ਲਿਆ ਬਈ ਮੋੜ ਲਾ। ਇਹ ਆਹ ਦੇਖ ਲਓ, ਇੱਕ ਵਾਰੀ ਇੱਧਰੋਂ ਜਾਂਦੀ ਫੇਰ ਦਿਖਾ ਦੇਣਾ, ਬਾਕੀ ਇੱਥੋਂ ਤੁਸੀਂ ਥਣ ਲੇਵਾ ਇੱਕ ਵਾਰੀ ਫੇਰ ਨੋਟ ਕਰ ਲਓ। ਤੇ ਸ਼ਰਮਾ ਜੀ ਆਇਓ ਕਰਾਂ ਮੇਰੇ ਕੰਨੀ।
ਹਾਂਜੀ
ਲੈ ਵੀ ਆਹ ਫੇਰ ਦੱਸਾਂ ਮੈਂ ਤੁਹਾਨੂੰ, ਇਹ ਦੂਜਾ ਸੂਆ ਦਸ ਬਾਰਾਂ ਕਿਲੋ ਦਸ ਕਿਲੋ ਦੁੱਧ ਵਾਲੀ ਝੋਟੀ ਆ ਗਈ।
ਹਾਂਜੀ।
ਰੇਟ ਕਿੰਨਾ ਕਰਤਾ?
ਰੇਟ ਆਪਾਂ ਫੋਨ ਤੇ ਕਰਾਂਗੇ।
ਆਏ ਹਾਏ, ਚੱਲ ਮੈਨੂੰ ਐਂ ਦੱਸ, ਜਿਹੜੀ ਤੇਰੇ ਕੋਲੇ ਹੁਣ ਆਹ ਝੋਟੀ ਆ ਦੂਜੇ ਨੰਬਰ ਦੇ ਉੱਤੇ ਹਨਾ, ਵੀ ਇਹ ਦੇਖਣ ਵਾਲੇ ਬੰਦੇ ਨੂੰ ਹੀ ਲੱਗਦੀ ਹੋਊ ਵੀ ਇਹ ਲਾਲ ਗਲਾਲ ਜੀ।
ਹਾਂਜੀ ਹਾਂਜੀ ਹਾਂ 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 ਜੀ ਹਾਂ।
ਸੂਆ ਕਿੰਨਵਾਂ ਇਹ?
ਸੂਆ ਇਹ ਦੂਜਾ ਸੂਈ ਹੋਈ ਹੈ ਜੀ ਤੇ ਤੀਜੇ ਵਾਸਤੇ ਗੱਭਣ ਹੈ,
ਅੱਛਾ, ਤੀਜੇ ਵਾਸਤੇ ਤੋਕੜ ਗੱਭਣ ਆ ਗਈ।
ਗੱਭਣ ਹੈ ਜੀ।
ਠੀਕ ਆ, ਸਿੰਗ ਸੁੰਗ ਤਾਂ ਆ ਗਏ ਕੁੰਡੇ।
ਹਾਂਜੀ ਹਾਂਜੀ।
ਮੈਨੂੰ ਐਂ ਦੱਸ ਦੇ ਵੀ ਤੁਹਾਡੇ ਕੋਲੇ ਇਹਨੇ ਕਿੰਨਾ ਦੁੱਧ ਪਾਇਆ ਹੋਇਆ?
ਮੇਰੇ ਕੋਲ ਜੀ ਸੋਲਾਂ ਸਾਢੇ ਸੋਲਾਂ, ਪੈ ਸੋਲਾਂ ਮੰਨ ਕੇ ਚੱਲੋ ਜੀ, ਪੰਦਰਾਂ ਮੰਨ ਲੈਣ ਚਲੋ।
ਪੰਦਰਾਂ ਹੀ ਮੰਨ ਲੈਣ। ਅੱਛਾ, ਪੰਦਰਾਂ ਕਿਲੋ ਵਾਲੀ ਆ ਗਈ।
ਹਾਂ,
ਤੇ ਕਿੰਨੇ ਮਹੀਨਿਆਂ ਦੀ ਤੋਕੜ ਗੱਭਣ ਇਹ?
ਇਹ ਤਿੰਨ ਮਹੀਨੇ ਗੱਭਣ ਹੈ ਜੀ।
ਢਾਈ ਤੋਂ ਤਿੰਨ ਮਹੀਨਿਆਂ ਦੀ।
ਹਾਂ, ਚੈੱਕ ਜਮਾ ਚੈੱਕ ਕਰਾ ਕੇ ਲੈ ਕੇ ਜਾਣਾ,
ਚੈੱਕ ਹੋ ਜੂਗੀ, ਅਗਲਾ ਆਪਦੀ ਇੱਥੋਂ ਤਸੱਲੀ ਕਰ ਲੇ, ਮੁੜ ਕੇ ਲਾਂਭਾ ਨਾ ਦੇਵੇ ਕਿਸੇ ਨੂੰ, ਹਨਾ।
ਤਸੱਲੀ ਕਰਕੇ ਲੈ ਕੇ ਜਾਵੇ, ਮੁੜ ਕੇ ਲਾਂਭਾ ਨਾ ਦੇਵੇ। ਹਾਂਜੀ
ਤੇ ਮਹੀਨੇ ਤਾਂ ਇਹਦੇ ਸਿਰ ਐਂ ਸਮਝ ਲਾ ਵੀ ਸੱਤ ਜਾਂ ਸਾਢੇ ਸੱਤ ਰਹਿ ਗਏ।
ਹਾਂਜੀ ਹਾਂ।
ਠੀਕ ਆ, ਹੁਣ ਕਿੰਨਾ ਦੁੱਧ ਹੈ ਇਹਦੇ ਥੱਲੇ?
ਹੁਣ ਦੁੱਧ ਹੋਊਗਾ ਛੇ ਕਿਲੋ ਜੀ।
ਕਿ ਕਿਵੇਂ ਮਿਲਦੀ, ਕਿਵੇਂ ਆ?
ਕੋਈ ਟੀਕਾ ਨਹੀਂ ਲਾਉਣਾ ਜੀ, ਕੋਈ ਚਾੜ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਥਾਪੀ ਮਾਰ ਕੇ ਬਹਿ ਜਾਓ।
ਥਾਪੀ ਮਾਰ ਕੇ।
ਹਾਂ, ਕੁਛ ਵੀ ਨਹੀਂ,
ਬੱਚਾ ਕੋਈ ਹੈਗਾ? ਖੋਲ ਫਿਰ ਕੇ ਤੁਹਾਨੂੰ ਦਿਖਾ ਦਈਏ। ਆਹ ਤੋਕੜ ਗੱਭਣ ਚੈੱਕ ਕਰ ਲਓ ਤੁਸੀਂ, ਇਹ ਤੀਜੇ ਸੂਏ ਵਾਸਤੇ ਨਾ ਗੱਭਣ ਆ ਗਈ। ਇਹ ਆਹ ਦੇਖ ਲਓ, ਹੁਣ ਇਹਦੇ ਥੱਲੇ ਛੇ ਕਿਲੋ ਦੁੱਧ ਹੈਗਾ ਮਿੱਤਰੋ, ਤੇ ਥਣ ਲੇਵਾ ਦਾ ਪੂਰਾ ਸਾਫ਼ ਰੱਖੂਗੀ।
ਜਮਾ ਸਾਫ ਹੈ ਜੀ।
ਇਹ ਇੱਧਰ ਜੇ ਲਿਆ ਕਰਾਂ, ਲੈ ਚੱਲ ਲੈ ਚੱਲ, ਲੰਮੀ ਲੈ ਜਾ।
ਚਬਾਈ ਚ
ਲੈ ਵੀ ਮਿੱਤਰੋ, ਹੁਣ ਤੁਸੀਂ ਆਹ ਚੈੱਕ ਕਰ ਲਓ, ਇਹ ਤੋਕੜ ਗੱਭਣ ਆ ਗਈ। ਤੋਕੜ ਗੱਭਣ ਚੈੱਕ ਕਰ ਲਓ ਤੁਸੀਂ। ਹਾਂ, ਇੱਥੇ ਲੈ ਕੇ ਚੱਲਿਆ ਕਰਕੇ ਖੁੱਲੇ ਥਾਂ 'ਚ, ਗੱਲ ਪੱਕੀ ਐ। ਮੋੜ ਕੇ ਇੱਧਰ ਲੈ, ਥਣ ਲੇਵਾ ਮੈਂ ਤੁਹਾਨੂੰ ਦਿਖਾ ਦੇਣਾ ਭਾਈ। ਥਣ ਲੇਵਾ ਇਸ ਤੋਕੜ ਗੱਭਣ ਦਾ ਚੈੱਕ ਕਰ ਲਓ ਤੁਸੀਂ। ਇਹ ਦੋਨੇ ਟਾਈਮ ਮਿਲਦੀ ਹੈ ਹੁਣ।
ਹਾਂ, ਦੋਨੋਂ ਟਾਈਮ ਮਿਲਦੀ ਹੈ ਜਮਾ।
ਰੇਟ ਕੀ ਕਰਤਾ ਫਿਰ ਇਹਦਾ?
ਰੇਟ ਆਪਾਂ ਫੋਨ ਤੇ ਕਰਾਂਗੇ।
ਲੈ ਵੀ ਠੀਕ ਆ। ਲੈ ਵੀ ਆਹਾ ਤੁਸੀਂ ਦੇਖ ਲਓ ਭਾਈ, ਕਮਲ ਸ਼ਰਮਾ ਦੀ ਡੈਰੀ ਦੇ ਵਿੱਚ ਆਹਾ ਤੁਹਾਨੂੰ ਨਾ ਡੈਰੀ ਦੇ ਵਿੱਚੋਂ ਤੋਕੜ ਗੱਭਣ ਛੇ ਕਿਲੋ ਦੁੱਧ, ਢਾਈ ਮਹੀਨਿਆਂ ਦੀ ਗੱਭਣ ਆ ਗਈ। ਚੈੱਕ ਪਾਸ ਤੁਸੀਂ ਕਰਾ ਕੇ ਲੈ ਜਿਓ। ਓਏ ਇਹਨਾਂ ਦਾ ਕੰਮ ਤੁਹਾਨੂੰ ਮੈਂ ਹੋਰ ਦੱਸ ਦੇਣਾ, ਇਹ ਐਂ ਜੇ ਨਾ ਸਮਝਣ ਹਨਾ ਕਮਲ, ਨਾਲ ਜਿਹੜਾ ਹੈਗਾ ਵੀ ਆਖਣਗੇ ਇੰਨਾ ਲੱਲ ਪੱਲ ਜਾ ਪਿਆ, ਇਹ ਭਾਈ ਨਾਲ ਕਬਾੜ ਦਾ ਕੰਮ ਵੀ ਹੈ ਕਿ ਨਹੀਂ?
ਹਾਂਜੀ। ਅੱਛਾ, ਹਾਂ ਹੈਗਾ ਜੀ, ਹੈਗਾ ਜੀ। ਹਾਂ ਹਾਂ
ਅਸੀਂ ਤਾਂ ਵੱਜਦੇ ਕਬਾੜੀਆਂ ਕਹਿ। ਤੇ ਜਿਹੜੀ ਤੇਰੀ ਆਹ ਸਾਹੀਵਾਲ ਆ ਗਈ, ਇਹਦਾ ਸੂਆ ਬਈ?
ਹਾਂਜੀ। ਇਹਦਾ ਸੂਆ ਹੈਗਾ ਜੀ ਤੀਜਾ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਇਹਨੂੰ ਸੂਈ ਨੂੰ ਹੋ ਗਏ ਪੰਜ ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਹਾਜ਼ਰ ਹੈ ਹੁਣ?
ਦੁੱਧ ਹੁਣ ਦਸ ਗਿਆਰਾਂ ਕਿਲੋ ਜਮਾ ਹਾਜ਼ਰੀ ਦਾ।
ਦਸ ਗਿਆਰਾਂ ਕਿਲੋ।
ਹਾਂਜੀ ਹਾਂ।
ਕਿੰਨਾ ਦੁੱਧ ਪਾ ਦੂ ਤੇਰੀ ਇਹ
ਦੁੱਧ ਆਪਣੇ ਜੇ ਤਲਾ ਕੇ ਲੈ ਕੇ ਜਾਣੇ ਆਪਾਂ ਪੰਦਰਾਂ ਸੋਲਾਂ ਕਿਲੋ ਜਮਾ ਤਲਾ ਕੇ ਦੇ ਦਾਂਗੇ ਦੁੱਧ।
ਜਦੋਂ ਐ ਮਤਲਬ ਦਸ ਪੰਦਰਾਂ ਦਿਨਾਂ ਚ ਕਰ ਗਈ ਤਿਆਰ?
ਹਾਂ, ਦਸ ਪੰਦਰਾਂ।
ਹੁਣ ਦਸ ਕਿਲੋ ਹੈਗਾ?
ਹੁਣ ਦਸ ਕਿਲੋ ਜਮਾ ਠੰਡਾ ਦੁੱਧ, ਜਮਾ ਠੰਡੀ ਹੈ ਜੀ।
ਠੰਡੀ ਸੀ ਲਾ, ਮਗਰ ਬੱਚਾ ਬੱਚਾ ਬੱਚੀ ਮਗਰ ਬੱਚਾ, ਉਹ ਥਣਾ ਸੁਣਾ ਦੀ ਚੰਗੀ ਹੈ ਹਨਾ।
ਬੱਚਾ ਜੀ ਮਗਰ। ਹਾਂਜੀ, ਬੜੀ ਚੰਗੀ ਹੈ ਜੀ।
ਕੀ ਭਾ ਕਰਤਾ ਇਹਦਾ? ਜਮਾ ਟਾਟਾ ਬਟਾ
ਅਠਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ, ਹੋ ਗਈ ਜੀ।
ਪਚਵੰਜਾ ਦੀ। ਖੋਲ ਵੀ ਕਰਾ। ਲੈ ਵੀ ਦਸ ਕਿਲੋ ਦੁੱਧ ਤੋਲ ਕੇ ਲੈ ਜਿਓ। ਆ ਤੁਸੀਂ ਲਾਲ ਰੰਗ ਦੀ ਤੁਸੀਂ ਚੈੱਕ ਕਰ ਲਓ। ਨਹੀਂ ਨਹੀਂ, ਕੱਲੀ ਆਉਣ ਦੇ ਕਰਾ।
ਖਾਲੀ ਕਰ।
ਥਣ ਥੁਣ ਬੜਾ ਲੱਗਿਆ, ਆਹ ਦੇਖੋ ਥਣਾ ਥੁਣਾ ਦੀ ਤਾਂ ਤੁਸੀਂ।
ਚੋਣ ਚੂਣ ਬਹੁਤ ਚੰਗਾ ਜੀ।
ਅੱਛਾ ਲਿਆ ਕਰਾਂ।
ਹਾਂ
ਲੈ ਵੀ ਹੁਣ ਇੱਕ ਇੱਕ ਵਾਰੀ ਇਧਰੋਂ ਤੁਸੀਂ ਚੈੱਕ ਕਰ ਲਓ। ਆਹ ਜਿਹੜੀ ਆਹ ਵੈੜ ਆ ਗਈ ਨਾ ਮਿੱਤਰੋ, ਤੀਜਾ ਸੂਆ ਤੇ ਦਸ ਕਿਲੋ ਦੁੱਧ ਹਾਜ਼ਰ ਆ। ਹੁਣ ਇਹਦੇ ਥੱਲੇ ਪਚਵੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ ਆਹ। ਇਹ ਆਹ ਦੇਖ ਲਓ, ਮੋੜ ਲਾ ਵੀ। ਇਹ ਜਿਵੇਂ ਮੈਂ ਆਖਿਆ ਸੀ ਉਵੇਂ ਗੱਲ ਮੇਰੀ ਸਹੀ ਹੈ, ਠੀਕ ਹੈ। ਕਦੇ ਆਖੋਂ ਕਦੇ ਚੌੜ ਚ ਹੀ ਕਹਿਤਾ ਬਾਈ ਨੇ। ਨਾਲ ਜਿਹੜਾ ਕੰਮ ਹੈਗਾ ਬਾਈ ਦਾ ਕਬਾੜ ਦਾ ਹੈ। ਕਈ ਵਾਰੀ ਆਹ ਰੋਟੀਆਂ ਰੋਟੀਆਂ ਦੇਖ ਲਓ ਕਮਲ, ਆਹ ਰੋਟੀਆਂ ਵਾਲਾ ਕੰਮ ਤੇਰਾ ਮੈਨੂੰ ਬੜਾ ਵਧੀਆ ਲੱਗਿਆ ਯਾਰ।
ਹਾਂਜੀ, ਨਜ਼ਾਰਾ ਲਿਆ ਰੱਖੇ ਰੋਟੀਆਂ ਨੇ ਤਾਂ।
ਹਾਂ ਲੈ ਵੀ ਆਹ ਦੇਖ ਲਓ, ਹੁਣ ਮੁੱਲ ਤਾਂ ਕਰਿਆ ਸੀ ਅਠਵੰਜਾ ਹਜ਼ਾਰ, ਪਰ ਪਚਵੰਜਾ ਹਜ਼ਾਰ ਰੁਪਏ ਦੀ ਆਹ ਤੁਹਾਨੂੰ ਮਿਲ ਜੂ। ਅੱਛਾ ਕਮਲ, ਫਿਰ ਚੌਥੇ ਨੰਬਰ ਦੇ ਉੱਤੇ ਤੇਰੀ ਜਿਹੜੀ ਆਹ ਗਾਂ ਆ ਗਈ ਬਾਈ, ਇਹ ਗਾਂ ਦਾ ਸੂਆ
ਹਾਂਜੀ, ਇਹ ਦੂਜਾ ਸੂਆ ਸੂਈ ਹੋਈ ਜੀ ਬੜਾ।
ਕਿੰਨੇ ਦਿਨ ਹੋ ਗਏ,
ਇਹਨੂੰ ਹੋ ਗਈ ਚਾਰ ਕੁ ਦਿਨ ਨਾੜੂ ਨਾਲ ਜੀ।
ਕਿੰਨਾ ਦੁੱਧ ਆ ਹੁਣ?
ਦੁੱਧ ਹੁਣ ਅਠਾਰਾਂ ਕਿਲੋ ਜਮਾ ਤੋਲ ਕੇ ਦੇਵਾਂਗੇ, ਜਮਾ ਤੋਲ ਕੇ ਤਸੱਲੀ ਕਰਕੇ ਦੇਵਾਂਗੇ।
ਆ ਹੁਣ ਅਠਾਰਾਂ।
ਅਠਾਰਾਂ ਕਿਲੋ ਜੀ।
ਕਮਾਲ ਹੀ ਕਰਤੀ ਯਾਰ, ਕਾਲੀ ਜਿਹੇ ਰੰਗ ਦੀ ਗਾਂ ਜਿਵੇਂ ਕ੍ਰਾਸ 'ਚ ਹਨਾ।
ਊਂ ਹੀ ਲੱਗਦੀ ਹੈ ਜੀ ਕਾਲੀ, ਬਹੁਤ ਸਾਫ ਪਈ ਥੱਲੋਂ। ਆਹ ਦੇਖੋ, ਆਹ ਦੇਖੋ।
ਨਹੀਂ ਸਹੀ ਗੱਲ ਹੈ। ਲੈ ਹੁਣ ਇਹ ਚੋਈਆਂ ਹੋਈਆਂ ਹੁਣ?
ਹਾਂਜੀ, ਚੋਈਆਂ ਹੋਈਆਂ, ਖਾਲੀ ਕੀਤੀਆਂ ਹੋਈਆਂ।
ਅੱਛਾ, ਖੱਤਾਂ ਹੀ ਲੇਵੇ ਜਾਂ ਮੈਨੂੰ ਐਂ ਲੱਗਿਆ ਜਿਵੇਂ ਮਹਾ ਵੀ ਨਾ ਚੋਈਆਂ ਨਹੀਂ ਹੁੰਦੀਆਂ।
ਹਾਂ, ਨਾ ਨਾ, ਚੋਈਆਂ ਹੋਈਆਂ ਜੀ।
ਆਪਣਾ ਵੀਡੀਓ ਬਣਾਉਣ ਦਾ ਸਮਾਂ ਵੀ ਗਿਆਰਾਂ ਕੁ ਵਜੇ ਦਾ ਹੀ ਆ।
ਹਾਂ ਹਾਂ, ਗਿਆਰਾਂ ਵਜੇ।
ਅੱਛਾ ਮਗਰ ਬੱਛਾ, ਅੱਛਾ ਮਗਰ ਬੱਛੀ ਆ ਗਈ, ਠੀਕ ਹੈ।
ਬੱਚੀ ਹੈ ਜੀ ਮਗਰ, ਬੱਚੀ ਬਹੁਤ ਚੰਗੀ ਹੈ ਮਗਰ। ਹਾਂ,
ਤੇ ਫਿਰ ਕੀ ਭਾਅ ਰਹੂ ਇਹਦਾ ਤੇ ਕਿੰਨਵਾਂ ਸੂਆ ਸੂਈ ਇਹ?
ਇਹ ਸੂ ਦੂਜਾ ਸੂਆ ਸੂਈ ਹੋਈ ਹੈ ਜੀ।
ਅੱਛਾ ਭਾਅ ਇਹਦਾ ਟਾਟਾ ਬਟਾ
ਬਸ ਨੱਬੇ ਹਜ਼ਾਰ ਦੀ ਗਾਂ ਦੇ ਦਾਂਗੇ ਜਮਾ, ਜਿਵੇਂ ਤੁਸੀਂ ਮਰਜ਼ੀ ਕਹਿ ਦਿਓ।
ਟਾਟਾ ਬਟਾ। ਚੱਲ ਫਿਰ ਖੋਲ ਕੇ ਰਾ। ਲੈ ਵੀ ਇਹ ਇਹਦੇ ਚੋਂ ਮਾਨ ਤਾਨ ਜਿਹੜਾ ਕੋਈ ਗੱਲ ਨਹੀਂ ਹੋ ਜਾਊਗਾ।
ਖੋਲ
ਇਹਦੇ ਥੱਲੇ ਜਿਹੜੀ ਹੁਣ ਆਹ ਖੋਲੂਗਾ ਨਾ, ਆਹ ਅਠਾਰਾਂ ਕਿਲੋ ਦੁੱਧ ਤਿਆਰ ਆ, ਖੋਲ ਲਾ ਕੇ ਰਾ।
ਖੋਲ ਦੇ, ਖੋਲ। ਆਪਦਾ ਦੋ ਟੰਗ ਤਿੰਨ ਟੰਗ ਦੀ ਤਸੱਲੀ ਕਰਕੇ ਲੈ ਕੇ ਜਾਵੇ ਬੰਦਾ। ਅਠਾਰਾਂ ਕਿਲੋ ਜੋ ਤੋਲਤਾ ਉਦੋਂ ਗਾਂ ਲੈ ਜੀ।
ਠੀਕ ਹੈ, ਲਿਆ ਵੀ।
ਹਾਂ,
ਇਹ ਵੀ ਆਹ ਤੁਹਾਨੂੰ ਇੱਕ ਨਾ ਜਮਾ ਸੂਈ ਸਵਾਈ ਜਿਹੜੀ ਹੈਗੀ ਹੈ ਕਮਲ ਸ਼ਰਮਾ ਦੇ ਘਰੋਂ ਮੈਂ ਦਿਖਾਉਣਾ ਤੁਹਾਨੂੰ। ਆਹ ਤਾਂ ਇਹਦਾ ਲੇਵਾ ਚੈੱਕ ਕਰ ਲੈ। ਚੱਲ ਕਮਲ, ਇਹ ਆ ਦੇਖਿਓ ਅਠਾਰਾਂ ਕਿਲੋ ਦੁੱਧ ਹਾਜ਼ਰ ਆ ਮਿੱਤਰੋ, ਅਠਾਰਾਂ ਕਿਲੋ ਦੁੱਧ ਜਮਾ ਤੋਲ ਕੇ ਲੈ ਜਾਓ। ਚਾਰ ਦਿਨਾਂ ਦੀ ਸੂਈ ਆ, ਕੱਦ ਕਾਠ ਵੀ ਚੰਗਾ, ਪਈ ਵੀ ਬੱਟੇ ਵਰਗੀ ਆ। ਇਹ ਲੈ ਚੱਲ, ਲੈ ਲੈ ਵੀ ਥਣਾ ਥੁਣਾ ਦੀ ਠੀਕ ਆ ਹਨਾ। ਲੈ ਚੱਲ, ਲੈ ਭਾਈ ਲੈ ਚੱਲੋ, ਪਿੱਛੇ ਹੱਥ ਲਾ ਲੈ ਇਹਦੇ। ਇਹ ਆਹ ਦੇਖ ਲਓ ਮਿੱਤਰੋ, ਉਹ ਚਮਕ ਧਮਕ ਚੰਗੀ ਆ ਗਈ ਤੇਰੀ ਕਮਲ ਬਹਿੜ ਦੇ ਵਿੱਚ।
ਪਲੇ ਘਰੋਂ ਆਈ ਹੈ ਜੀ।
ਅੱਛਾ ਠੀਕ ਹੈ।
ਹਾਂ,
ਲੈ ਵੀ ਆਹ ਦੂਜਾ ਸੂਆ ਅਠਾਰਾਂ ਕਿਲੋ ਤਿਆਰ ਦੁੱਧ ਵਾਲੀ ਜਿਹੜੀ ਗਾਂ ਆ ਗਈ ਸਾਡੇ ਕੋਲ।
ਅਗਲੇ ਪਾਊਡਰ ਪਾਊਡਰ ਖੁੱਲਾ ਚਾਰਿਆ ਹੋਇਆ।
ਥਾਂ ਥੋੜਾ ਜਿਹਾ ਭੀੜਾ ਤਾਂ ਕਰਕੇ ਨਾ ਥੋੜਾ ਜਿਹਾ ਔਖਾ ਹੋ ਜਾਂਦਾ। ਅੱਛਾ ਕਮਲ, ਫਿਰ ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਬਾਹਠ ਤਿੰਨ ਸੌ ਅਠਾਨਵੇਂ ਜ਼ੀਰੋ ਵੀਹ ਬਿਆਲੀ,
ਬਾਹਠ ਤਿੰਨ ਅਠਾਨਵੇਂ ਜ਼ੀਰੋ ਵੀਹ ਬਿਆਲੀ, ਠੀਕ ਆ।
ਜ਼ੀਰੋ ਵੀਹ ਬਿਆਲੀ। ਹਾਂਜੀ
ਲੈ ਵੀ ਇਹ ਚਾਰ ਨਾਗ ਹੀ ਆ ਗਏ ਆਪਣੇ ਕੋਲੇ।
ਹਾਂਜੀ, ਚਾਰ।
ਤੇ ਫਿਰ ਮੈਨੂੰ ਐਂ ਦੱਸ ਦੇ ਹੁਣ, ਕੋਈ ਹੋਰ ਪਸ਼ੂ ਤਾਂ ਨਹੀਂ ਹੈਗਾ ਤੇਰੇ ਕੋਲੇ?
ਨਹੀਂ, ਹੋਰ ਨਹੀਂ ਹੈਗੀ।
ਕੋਈ ਝੋਟੀ ਝਾਟੀ ਖੜੀ ਹੋਵੇ, ਕੋਈ ਤੋਕੜ
ਨਹੀਂ, ਹੋਰ ਨਹੀਂ।
ਹੋਰ ਹੈ ਨਹੀਂ ਕੋਈ?
ਨਹੀਂ,
ਚਲ ਉਹ ਲਗਾਤਾਰ ਕੰਮ ਤੇਰਾ ਚੱਲਦਾ ਹੀ ਰਹਿੰਦਾ ਵਪਾਰ ਵਾਲਾ?
ਚੱਲਦਾ ਰਹਿੰਦਾ ਜੀ। ਹਾਂਜੀ।
ਰੂਟੀਨ ਦੇ ਵਿੱਚ ਕੋਈ ਤੋਕੜ ਚੰਗੀ ਹੋਰ ਆ ਜਾਂਦੀ ਹੈ?
ਹਾਂ, ਆ ਜਾਂਦੀਆਂ ਜੀ।
ਚਲੋ ਚੰਗੀ ਗੱਲ ਆ। ਤੇ ਲਓ ਵੀ ਮਿੱਤਰੋ, ਇਹ ਚਾਰ ਨਗ ਸੀ ਅੱਜ ਆਪਣਾ ਬਾਈ ਕੋਲ ਤੁਹਾਨੂੰ ਦਿਖਾਤੇ, ਤੇ ਕਿਵੇਂ ਲੱਗੇ ਦੱਸਿਓ ਜਰੂਰ। ਬਾਕੀ ਕੀ ਹੈ, ਕਿੱਥੋਂ ਆਪਾਂ ਵੀਡੀਓ ਬਣਾਉਣੇ ਹੁੰਦੇ ਆ ਨਾ, ਤਾਂ ਉੱਥੇ ਤੁਸੀਂ ਆਇਆ ਕਰੋ, ਆਪਦਾ ਖੁਦ ਆਓ, ਦੇਖ ਕੇ ਲੈ ਕੇ ਜਾਓ, ਪਰਖ ਕੇ ਲੈ ਕੇ ਜਾਓ, ਸਾਰਿਆਂ ਨੂੰ ਵਧੀਆ ਗੱਲ ਹੁੰਦੀ ਹੈ। ਤੇ ਕਿਵੇਂ ਲੱਗਿਆ ਕੰਮ ਦੱਸਿਓ। ਧੰਨਵਾਦ।